ਹਾਂਜੀ, ਤਰੀਕ ਹੋ ਗਈ ਅੱਜ ਸਤਾਰਾਂ ਨਵੰਬਰ ਤੇ ਕਰਦੇ ਸੀ ਅੱਜ ਆਲੂਆਂ ਦੀ ਬਨਾਈ। ਲੇਟ ਹੋ ਗਿਆ ਦੋ ਤਿੰਨ ਦਿਨ ਕਿਉਂਕਿ ਪਾਣੀ ਲਾ ਦਿੱਤਾ ਸੀ। ਆਲੂ ਹੋ ਗਏ ਉਨੱਤੀਆਂ ਤੋਂ ਤੀਹਾਂ ਦਿਨਾਂ ਦੇ, ਪਰ ਬਨਾਈ ਹੋ ਜਾਣੀ ਚਾਹੀਦੀ ਆ ਪੱਚੀਆਂ ਦਿਨਾਂ ਤੇ, ਪੱਚੀਆਂ ਛੱਬੀਆਂ ਦਿਨਾਂ ਤੇ ਹੋ ਜਾਣੀ ਚਾਹੀਦੀ ਬਨਾਈ। ਬਸ ਇੰਨਾ ਕਿ ਇਹ ਬੇਲਾਂ ਲੱਗਦੀਆਂ ਵਿੱਚ ਰੇਜਰ ਦੇ, ਹੋਰ ਕੋਈ ਨੁਕਸਾਨ ਨਹੀਂ। ਬਾਕੀ ਖਿੱਚਤਾ ਕੰਮ ਅੱਜ ਆਪਾਂ। ਆਹ ਆਲੂ ਇੱਕੀ ਤਰੀਕ ਦੇ ਲੱਗੇ ਆ ਬੀ ਵਾਲੇ, ਨਿਊ ਸੀਡ, ਇਹ ਵੀ ਕੱਲ੍ਹ ਨੂੰ ਲੰਘਾ ਦੇਣਾ ਆਪਾਂ। ਆਹ ਆਪਣੇ ਅੱਜ ਆਲੂ ਹੋ ਗਏ ਆ ਤੇਤੀਆਂ ਦਿਨਾਂ ਦੇ, ਬੱਤੀਆਂ ਦਿਨਾਂ ਦਾ ਹੋ ਗਏ, ਪੰਦਰਾਂ ਤਰੀਕ ਨੂੰ ਲੱਗੇ ਸੀ ਤਾਂ ਅੱਜ ਸਤਾਰਾਂ ਤਰੀਕ ਆ। ਇਹਨੂੰ ਇੱਕ ਪਾਣੀ ਪਹਿਲੋਂ ਲਾਇਆ ਸੀ, ਉਸ ਤੋਂ ਬਾਅਦ ਬਨਾਈ ਕੀਤੀ, ਫਿਰ ਦੂਜਾ ਪਾਣੀ ਲਾਇਆ ਤੇ ਇੱਕ ਸਪਰੇਅ ਕੀਤੀ ਹੈ ਇਹਨੂੰ ਐਮ ਪੰਤਾਲੀ ਪਲੱਸ ਤੇਲੇ ਦੀ। ਤੇ ਸੋਹਣੇ ਆ ਆਲੂ। ਹਾਂਜੀ, ਹੈਲੋ, ਹਾਂ ਹਾਂ, ਹੈਲੋ ਹੈਲੋ।
ਇਹ ਆਲੂ ਆਪਾਂ ਪਹਿਲੋਂ ਲਾਏ ਸੀ ਤੇਈ ਸਤੰਬਰ ਨੂੰ, ਫਿਰ ਮੀਂਹ ਪੈ ਗਿਆ ਪੰਜ ਅਕਤੂਬਰ ਨੂੰ ਤੇ ਫਿਰ ਆਪਾਂ ਬਾਏ ਆਲੂ, ਤੇ ਫਿਰ ਦੁਬਾਰਾ ਜਾ ਕੇ ਲੱਗੇ ਇੱਕੀ ਜਾਂ ਬਾਈ ਅਕਤੂਬਰ ਨੂੰ, ਤੇ ਅੱਜ ਤਰੀਕ ਹੋ ਗਈ ਅਠਾਰਾਂ ਨਵੰਬਰ। ਹਾਂਜੀ, ਆ ਗਿਆ ਹੁਣ ਆਪਾਂ ਇਸ ਮੋਟਰ ਤੇ, ਚੱਲ ਰਿਹਾ ਕੰਮ। ਆਲੂ ਬਣਾਈ ਦਾ ਕੱਲ੍ਹ ਰਹਿ ਗਿਆ ਸੀ ਸ਼ਾਮੀ, ਪੰਜ ਸੱਤ ਗੇੜੇ ਉਸ ਪਲਾਟ 'ਚ ਰਹਿ ਗਏ ਸੀ, ਤੇ ਉਸ ਤੋਂ ਬਾਅਦ ਹੁਣ ਇੱਧਰ ਇਹ ਆਪਣਾ ਨਵਾਂ ਬੀ ਆ, ਬਾਦਸ਼ਾਹਪੁਰ ਤੋਂ ਲੈ ਕੇ ਆਏ ਆਪਾਂ, ਤੇ ਇਹਦੀ ਬਣਾਈ ਚੱਲ ਰਹੀ ਆ ਹੁਣ।